ਅੱਜ ਅਸੀਂ ਜਾਣਾਂਗੇ Javed Habib Academy ਦੇ ਬਾਰੇ, ਨਾਲ ਹੀ ਜਾਣਾਂਗੇ ਕਿ ਭਾਰਤ ਦੀਆਂ ਟੌਪ 3 ਬਿਊਟੀ ਅਕੈਡਮੀਆਂ ਕਿਹੜੀਆਂ-ਕਿਹੜੀਆਂ ਹਨ। Javed Habib Academy Bharat ਵਿੱਚ ਉਹਨਾਂ ਵਿਦਿਆਰਥੀਆਂ ਲਈ ਇੱਕ ਮਸ਼ਹੂਰ ਸੰਸਥਾ ਹੈ ਜੋ ਹੇਅਰ, ਮੇਕਅਪ ਅਤੇ ਬਿਊਟੀ ਇੰਡਸਟਰੀ ਵਿੱਚ ਕਰੀਅਰ ਬਣਾਉਣਾ ਚਾਹੁੰਦੇ ਹਨ। ਇਹ ਅਕੈਡਮੀ ਦੇਸ਼ ਭਰ ਵਿੱਚ ਕਈ ਥਾਵਾਂ ਤੇ ਹੈ, ਜਿਵੇਂ ਕਿ ਲਖਨਊ, ਨੋਇਡਾ, ਦਿੱਲੀ ਅਤੇ ਹੋਰ ਸ਼ਹਿਰ। Javed Habib Academy ਵਿੱਚ ਇਹ ਕੋਰਸ ਮਿਲਦੇ ਹਨ, ਜਿਵੇਂ ਕਿ hair course, makeup course, skin ਅਤੇ ਬਿਊਟੀ ਕੋਰਸ, ਨੇਲ ਆਰਟ ਅਤੇ ਖਾਸ ਕੋਰਸ। ਪਹਿਲੇ ਨੰਬਰ ਤੇ ਆਉਂਦਾ ਹੈ ਹੇਅਰ ਕੋਰਸ, ਜਿਸ ਵਿੱਚ ਆਉਂਦੇ ਹਨ ਇੰਟੈਂਸਿਵ ਕੋਰਸ, ਕੰਪਰੈਂਸਿਵ ਕੋਰਸ ਅਤੇ ਕ੍ਰੈਸ਼ ਕੋਰਸ। ਦੂਜੇ ਨੰਬਰ ਤੇ ਆਉਂਦਾ ਹੈ ਮੇਕਅਪ ਕੋਰਸ, ਜਿਸ ਵਿੱਚ ਆਉਂਦੇ ਹਨ fashion makeup course, bridal makeup course, advance makeup ਤੇ ਹੇਅਰ ਸਟਾਈਲਿੰਗ। ਤੀਜੇ ਨੰਬਰ ਤੇ ਆਉਂਦਾ ਹੈ ਸਕਿਨ ਅਤੇ ਬਿਊਟੀ ਕੋਰਸ, ਜਿਸ ਵਿੱਚ ਆਉਂਦੇ ਹਨ ਬੇਸਿਕ ਅਤੇ ਐਡਵਾਂਸ ਸਕਿਨ ਕੇਅਰ ਕੋਰਸ, ਨਾਲ ਹੀ ਆਉਂਦਾ ਹੈ ਬਿਊਟੀ ਮਾਸਟਰੀ ਕੋਰਸ। ਚੌਥੇ ਨੰਬਰ ਤੇ ਆਉਂਦਾ ਹੈ ਨੇਲ ਆਰਟ ਅਤੇ ਐਕਸਟੈਂਸ਼ਨ ਕੋਰਸ, ਜਿਸ ਵਿੱਚ ਆਉਂਦੇ ਹਨ ਨੇਲ ਆਰਟ ਕੋਰਸ ਅਤੇ ਨੇਲ ਐਕਸਟੈਂਸ਼ਨ ਕੋਰਸ। ਜੇ ਅਸੀਂ ਗੱਲ ਕਰੀਏ ਭਾਰਤ ਦੀਆਂ ਤਿੰਨ ਬਿਊਟੀ ਅਕੈਡਮੀਜ਼ ਦੀਆਂ, ਤਾਂ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਜਿਸ ਨੂੰ ਹਾਈ ਟ੍ਰੇਨਿੰਗ, ਗੁਣਵੱਤਾ ਤੇ ਸਿਖਲਾਈ, 100% ਪਲੇਸਮੈਂਟ ਦੇਣ ਦੀ ਵਜ੍ਹਾ ਤੋਂ ਲਗਾਤਾਰ 6 ਵਾਰ ਇੰਡੀਆ ਦੀ ਬੈਸਟ ਅਕੈਡਮੀ ਦੀ ਖਿਤਾਬ ਮਿਲ ਚੁੱਕੀ ਹੈ। ਅਤੇ ਦੂਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ ਅਤੇ ਤੀਜੇ ਨੰਬਰ ਤੇ ਆਉਂਦੀ ਹੈ VLCC academy. Beauty industry ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ।